ਦੋਸਤੋ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਯੂਥ ਫੈਸਟੀਵਲ ਚੱਲ ਰਿਹਾ ਅੱਜ ਕੱਲ੍ਹ। ਉਹਦੇ ਵਿੱਚ ਜਿਹੜੇ ਦੂਸਰੇ ਦਿਨ ਦੇ ਜਿਹੜੇ ਮੁਕਾਬਲੇ ਹੋਏ ਜਾਂ ਆਪਾਂ ਕਾਰਜਕ੍ਰਮ ਜਾਂ ਪ੍ਰੋਗਰਾਮ ਜਿਹੜੀਆਂ ਉੱਥੇ ਪੇਸ਼ਕਾਰੀਆਂ ਕੀਤੀਆਂ ਗਈਆਂ, ਉਹਨਾਂ ਦੇ ਵਿੱਚ ਜਿਹੜਾ ਸੀਗਾ classical dance ਵੀ ਸੀ, ਸਮੂਹ ਗਾਨ ਸੀਗੇ, ਇਕਾਂਗੀ ਨਾਟਕ ਸੀਗੇ, ਕਲਾਸੀਕਲ ਸਾਜ਼ ਵਾਦਨ ਅਤੇ ਕਲਾਤਮਕ ਵੰਨਗੀਆਂ ਵਿੱਚ ਕੋਲਾਜ ਬਣਾਉਣਾ, ਪੋਸਟਰ ਬਣਾਉਣਾ, ਮਿੱਟੀ ਦੀ ਮਾਡਲਿੰਗ ਅਤੇ ਕੁਈਜ਼ ਦੇ ਮੁਕਾਬਲੇ ਅਲੱਗ-ਅਲੱਗ ਵੱਖ-ਵੱਖ ਥਾਵਾਂ 'ਤੇ ਦੋਸਤੋ ਔਰਗਨਾਈਜ਼ ਕੀਤੇ ਗਏ ਸੀ। ਇਹ 37ਵਾਂ ਨੈਸ਼ਨਲ ਯੂਥ ਫੈਸਟੀਵਲ ਹੈਗਾ ਅਤੇ ਜਿਹੜਾ ਕਿ PAU ਦੇ ਵਿੱਚ ਔਰਗਨਾਈਜ਼ ਕੀਤਾ ਜਾ ਰਿਹਾ। ਦੋਸਤੋ, ਇਹ ਜਿਹੜੇ ਮੁਕਾਬਲੇ ਹੋਏ ਸੀਗੇ, ਇਹਨਾਂ ਦੇ ਵਿੱਚ ਜਿਹੜਾ ਦੂਸਰਾ ਦਿਨ ਸੀਗਾ, ਇਹਨਾਂ 'ਚ ਜਿਹੜੇ ਮੁੱਖ ਮਹਿਮਾਨ ਸੀਗੇ ਉਹ ਪੰਜਾਬ ਮਿਲਕ ਫੈਡ ਦੇ ਨਿਰਦੇਸ਼ਕ ਅਤੇ PAU ਦੇ ਸਾਬਕਾ ਵਿਦਿਆਰਥੀ ਸ਼੍ਰੀ ਕਮਲ ਕੁਮਾਰ ਗਰਗ IAS ਰਹੇ ਸੀ, ਮੌਜੂਦ ਰਹੇ ਸੀਗੇ। ਅਤੇ ਉਹਨਾਂ ਦਾ ਜਿਹੜਾ ਪ੍ਰੋਗਰਾਮ ਦਾ ਜਿਹੜੇ ਮੁਕਾਬਲਿਆਂ ਦਾ ਉਦਘਾਟਨ ਪੰਜਾਬ ਨਾਟ ਕਲਾ ਅਕਾਦਮੀ ਦੇ ਚੇਅਰਮੈਨ ਅਤੇ ਪ੍ਰਸਿੱਧ ਪੰਜਾਬੀ ਨਾਟਕਕਾਰ ਸ਼੍ਰੀ ਕੇਵਲ ਧਾਲੀਵਾਲ ਦੁਆਰਾ ਕੀਤਾ ਗਿਆ ਸੀਗਾ ਜੀ। PAU ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਹੋਣਾਂ ਨੇ ਇਹਨਾਂ ਮੁਕਾਬਲਿਆਂ ਦੀ ਪ੍ਰਧਾਨਗੀ ਦੋਸਤੋ ਕੀਤੀ ਸੀਗੀ। ਅਤੇ ਅੱਗੇ ਵਧਦੇ ਹਾਂ ਜੀ। ਸ਼੍ਰੀ ਕਮਲ ਕੁਮਾਰ ਗਰਗ IAS ਨੇ ਇਸ ਮੌਕੇ ਬੋਲਦਿਆਂ PAU ਵਿੱਚ ਗੁਜ਼ਰੇ ਸਮੇਂ ਨੂੰ ਆਪਣੀ ਪੁਰਾਣੀਆਂ ਯਾਦਾਂ ਉਹਨਾਂ ਨੇ ਤਾਜ਼ਾ ਕੀਤੀਆਂ ਜੀ। ਉਹਨਾਂ ਨੇ ਕਿਹਾ ਕਿ ਇਹ ਸੰਸਥਾ ਹਮੇਸ਼ਾ ਪ੍ਰਤਿਭਾ ਦਾ ਸਹੀ ਮੁਲਾਂਕਣ ਕਰਨ ਅਤੇ ਹੁਨਰ ਦੀ ਕਦਰ ਕਰਨ ਵਿੱਚ ਭਰੋਸਾ ਰੱਖਦੀ ਹੈ। ਅੱਗੇ ਉਹਨਾਂ ਨੇ ਆਪਣੇ ਨਿੱਜੀ ਕਾਮਯਾਬੀ ਵਿੱਚ ਇਸ ਸੰਸਥਾ ਦੇ ਸੰਸਕਾਰਾਂ ਦਾ ਵਿਸ਼ੇਸ਼ ਜ਼ਿਕਰ ਕੀਤਾ ਅਤੇ ਉਹਨਾਂ ਨੇ ਭਾਗ ਲੈਣ ਵਾਲੇ ਵਿਦਿਆਰਥੀਆਂ ਦੀ ਸ਼ਲਾਘਾ ਕਰਦਿਆਂ ਉਹਨਾਂ ਨੂੰ ਜਿੱਤ ਹਾਰ ਦੇ ਸੌੜੇ ਭਾਵਾਂ ਤੋਂ ਉੱਪਰ ਉੱਠ ਕੇ ਮਿੱਤਰਤਾ ਨੂੰ ਵਧਾਉਣ ਲਈ ਉਤਸ਼ਾਹਿਤ ਕੀਤਾ। ਉਹਨਾਂ ਨੇ ਕਿਹਾ ਕਿ ਇੱਕ ਦੀ ਜਿੱਤ ਹੁੰਦੀ ਹੈ ਅਤੇ ਇੱਕ ਦੀ ਹਾਰ ਹੁੰਦੀ ਹੈਗੀ ਹੈ, ਲੇਕਿਨ ਜੋ ਹਾਰਦਾ ਹੈਗਾ ਉਹਨੂੰ ਵੀ ਆਪਣੇ ਮਤਲਬ ਦਿਲ ਦੇ ਉੱਪਰ ਨਹੀਂ ਲਗਾਉਣਾ ਚਾਹੀਦਾ, ਜਾਂ ਇਹ ਕਹਿ ਲਈਏ ਕਿ ਉਹਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਇਹ ਮੇਰਾ ਆਖਰੀ ਮੁਕਾਬਲਾ ਸੀਗਾ ਦੋਸਤੋ। ਅਤੇ ਉਹਨਾਂ ਨੇ ਅੱਗੇ ਕਿਹਾ ਕਿ ਪੰਜਾਬ ਵਿੱਚ ਇਸ ਮਹਾਂ ਮੁਕਾਬਲੇ ਦਾ ਆਯੋਜਨ ਬੜੇ ਮਾਣ ਵਾਲੀ ਗੱਲ ਹੈ, ਇਸ ਨਾਲ ਪੰਜਾਬ ਦੇ ਕਲਾ ਜਗਤ ਨੂੰ ਬੜਾ ਕੁਝ ਸਿੱਖਣ ਨੂੰ ਮਿਲੇਗਾ। ਅਤੇ ਅੱਗੇ ਸ਼੍ਰੀ ਕੇਵਲ ਧਾਲੀਵਾਲ ਨੇ ਇਸ ਉਤਸਵ ਦਾ ਹਿੱਸਾ ਬਣਨ 'ਤੇ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਦੇਸ਼ ਭਰ ਦੇ ਹੁਨਰ ਨੂੰ ਇੱਕੋ ਮੰਚ 'ਤੇ ਵੇਖਣ ਨੂੰ ਦੁਰਲੱਭ ਤਜਰਬਾ ਕਿਹਾ। ਉਹਨਾਂ ਕਿਹਾ ਕਿ ਉਹ PAU ਦੀ ਮੇਜ਼ਬਾਨੀ ਵਿੱਚ ਹੋ ਰਹੇ ਇਸ ਸਮਾਗਮ ਨੂੰ ਕਲਾ ਲਈ ਸ਼ੁਭ ਸ਼ਗਨ ਮੰਨਦੇ ਹਨ। ਇਸ ਨਾਲ ਕਲਾਕਾਰਾਂ ਨੂੰ ਆਪਣੀ ਕਲਾ ਦੇ ਵਟਾਂਦਰੇ ਲਈ ਇੱਕ ਮਾਹੌਲ ਮਿਲੇਗਾ ਅਤੇ ਸਮਾਜ ਵਿੱਚ ਆਪਸੀ ਸਦਭਾਵ ਅਤੇ ਪਿਆਰ ਦੇ ਭਾਵ ਸੰਚਾਰਿਤ ਹੋਣਗੇ। ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਹੋਣਾਂ ਨੇ ਇਸ ਸਮਾਰੋਹ ਨੂੰ ਸੰਬੋਧਿਤ ਕਰਦਿਆਂ ਕਿਹਾ ਕਿ ਭਾਰਤ ਦੀ ਲੋਕ ਸੰਗੀਤ ਵਿਰਾਸਤ ਦੇ ਪ੍ਰਦਰਸ਼ਨ ਲਈ ਇਹਨਾਂ ਕਲਾਕਾਰਾਂ ਦੀ ਉਹਨਾਂ ਨੇ ਖੂਬ ਉੱਥੇ ਸ਼ਲਾਘਾ ਕੀਤੀ। ਉਹਨਾਂ ਨੇ ਕਿਹਾ ਕਿ ਸਾਡੇ ਦੇਸ਼ ਦੀ ਅਮੀਰ ਪਰੰਪਰਾ ਦੇ ਦੂਤ ਬਣ ਕੇ ਪੰਜਾਬ ਵਿੱਚ ਆਏ ਇਹਨਾਂ ਹੁਨਰਮੰਦ ਕਲਾਕਾਰਾਂ ਨੇ ਸਾਨੂੰ ਦੇਸ਼ ਦੇ ਅਨੇਕ ਰੰਗਾਂ ਤੋਂ ਜਾਣੂ ਕਰਾਇਆ। ਇਸ ਤਰ੍ਹਾਂ ਮਹਿਮਾਨ ਕਲਾਕਾਰਾਂ ਨੇ ਪੰਜਾਬ ਦੀ ਪਰੰਪਰਾ ਨੂੰ ਵੀ ਜਾਣਿਆ। ਦੋਸਤੋ, ਦੇਸ਼ ਦੇ ਸਮਾਜਿਕ ਏਕਤਾ ਲਈ ਇਹ ਆਯੋਜਨ ਬੇਹੱਦ ਅਹਿਮ ਹੈ ਅਤੇ ਖੁਸ਼ੀ ਹੈ ਕਿ ਇਹ PAU ਵਿੱਚ ਹੋ ਰਿਹਾ ਹੈ। ਦੋਸਤੋ, ਜਿਹੜਾ ਸਮਾਗਮ ਸੀਗਾ ਜੀ, ਇਹਦੇ ਵਿੱਚ ਸਵਾਗਤੀ ਜਿਹੜੇ ਸ਼ਬਦ ਕਹੇ ਸੀਗੇ ਜੀ ਨਿਰਦੇਸ਼ਕ ਵਿਦਿਆਰਥੀ ਭਲਾਈ ਡਾਕਟਰ ਨਿਰਮਲ ਜੌੜਾ ਹੋਣਾਂ ਨੇ ਕਹੇ ਸੀਗੇ ਜੀ। ਉਹਨਾਂ ਨੇ ਕਿਹਾ ਕਿ ਨਿੱਜੀ ਤੌਰ 'ਤੇ ਵੱਖ-ਵੱਖ ਸੂਬਿਆਂ ਦੇ ਕਲਾਕਾਰਾਂ ਨਾਲ ਗੱਲਬਾਤ ਕਰਕੇ ਉਹਨਾਂ ਜਾਣਿਆ ਹੈ ਕਿ ਇਹ ਵਿਦਿਆਰਥੀ ਕਿੰਨਾ ਕੁਝ ਸਿੱਖ ਰਹੇ ਅਤੇ ਆਨੰਦ ਮਾਣ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਅਲੱਗ-ਅਲੱਗ ਸੂਬਿਆਂ ਤੋਂ ਦੋਸਤੋ ਇੱਥੇ ਯੂਥ ਫੈਸਟੀਵਲ ਦੇ ਵਿੱਚ ਹਿੱਸਾ ਲੈਣ ਲਈ ਵਿਦਿਆਰਥੀ ਪਹੁੰਚੇ ਹੋਏ ਸਨ। ਦੋਸਤੋ, ਉਹਨਾਂ ਨੇ ਅੱਗੇ ਆਉਣ ਵਾਲੇ ਉਹਨਾਂ ਨੇ ਦਿਨਾਂ ਵਿੱਚ ਮੁਕਾਬਲਿਆਂ ਦੇ ਹੋਰ ਰੋਚਕ ਹੋਣ ਦੀ ਆਸ ਵੀ ਪ੍ਰਗਟਾਈ। ਅੰਤ ਵਿੱਚ ਧੰਨਵਾਦ ਦੇ ਸ਼ਬਦ PAU ਦੇ ਰਜਿਸਟਰਾਰ ਡਾਕਟਰ ਰਿਸ਼ੀਪਾਲ ਸਿੰਘ ਨੇ ਕਹੇ। ਇਸ ਮੌਕੇ ਵਧੀਕ ਡਿਪਟੀ ਕਮਿਸ਼ਨਰ ਵਿਕਾਸ ਸਰਦਾਰ ਰੁਪਿੰਦਰ ਪਾਲ ਸਿੰਘ, ਲੁਧਿਆਣਾ ਦੀਆਂ ਵੱਖ-ਵੱਖ ਸਿੱਖਿਆ ਸੰਸਥਾਵਾਂ ਦੇ ਨੁਮਾਇੰਦਿਆਂ ਤੋਂ ਇਲਾਵਾ PAU ਦੇ ਉੱਚ ਅਧਿਕਾਰੀ ਅਤੇ ਵਿਦਿਆਰਥੀਆਂ ਨੇ ਇਹਨਾਂ ਮੁਕਾਬਲਿਆਂ ਦਾ ਆਨੰਦ ਮਾਣਿਆ। ਦੋਸਤੋ, ਤੇ ਇਹ ਸੀ ਇੱਕ ਰਿਪੋਰਟ ਦੋਸਤੋ, PAU ਦੇ ਵਿੱਚ ਜਿਹੜਾ ਅੱਜ ਕੱਲ੍ਹ ਯੂਥ ਫੈਸਟੀਵਲ ਚੱਲ ਰਿਹਾ, 37ਵਾਂ ਯੂਥ ਫੈਸਟੀਵਲ ਚੱਲ ਰਿਹਾ ਦੋਸਤੋ। ਤੇ ਜੇਕਰ ਤੁਹਾਨੂੰ ਵੀਡੀਓ ਚੰਗਾ ਲੱਗਾ ਤਾਂ ਇਹਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਦੋਸਤੋ। ਧੰਨਵਾਦ ਜੀ।